ਮੈਂ ਪਿੱਛੇ ਜਿਹੇ ਇੱਕ ਮਜ਼੍ਹਬੀ ਸਿੱਖਾਂ ਤੇ ਗੀਤ ਗਾਇਆ।
ਜੀ।
ਉਹ ਗੀਤ ਸੁਣਿਆ ਗਿਆ।
ਰੰਗ ਲਿੱਤਿਆ ਗੁਰੂ ਦੇ ਰੰਗ ਰੰਗਿਆ ਵੇ, ਰੰਗੀ ਰੰਗ ਨਾਲ ਵਸਦਾ।
ਬਹੁਤ ਸਾਰੇ ਮਜ਼੍ਹਬੀ ਸਿੱਖ ਪਰਿਵਾਰ ਪ੍ਰੋਗਰਾਮ ਤੋਂ ਕਿਲੋ 2 ਕਿਲੋਮੀਟਰ ਬਾਹਰ ਜਾ ਕੇ ਖੜ੍ਹਦੇ ਸੀ ਪਰਿਵਾਰਾਂ ਸਮੇਤ, ਤੇ ਕਾਰ ਨੂੰ ਹੱਥ ਦਿੰਦੇ ਸੀ, ਮੈਂ ਰੁਕਦਾ ਸੀ, ਮਿਲਦਾ ਸੀ। ਹਾਲਾਂਕਿ ਇੱਕ ਗੀਤ ਸੀ ਉਹ, ਕੋਈ ਬਾਹਲੀ ਵੱਡੀ ਤੋਪ ਨਹੀਂ ਚਲਾਤੀ ਸੀ ਮੈਂ, ਕੋਈ ਪਤਾ ਨਹੀਂ ਮੈਂ ਕੀ ਕਰਤਾ, ਸਿਰਫ ਇੱਕ ਗੀਤ ਸੀ। ਮੇਰੀ ਭਾਵਨਾ ਸੀ, ਮੈਂ ਗਾਤਾ। ਐ ਮੈਨੂੰ ਆਪਦੇ ਕਲਾਵੇ 'ਚ ਲੈ ਕੇ ਭੁੱਬਾਂ ਮਾਰ ਮਾਰ ਕੇ ਮੈਂ ਰੋਂਦੇ ਦੇਖਿਆ ਉਹ ਮਜ਼੍ਹਬੀ ਸਿੱਖ ਪਰਿਵਾਰ। ਸਿਰਫ ਇੱਕ ਗੀਤ, ਕਿੰਨੇ ਤਰਸੇ ਪਏ ਆ ਉਹ ਪਰਿਵਾਰ ਕਿ ਸਾਡੀ ਗੱਲ ਕੌਣ ਕਰੂਗਾ। ਹਾਲਾਂਕਿ ਅੱਜ ਕੋਈ ਐਡਾ ਕੋਈ ਤਰਸ ਵਾਲੀ ਗੱਲ ਨਹੀਂ, ਹਨਾ। ਮਜ਼੍ਹਬੀ ਸਿੱਖ ਪਰਿਵਾਰਾਂ ਚੋਂ ਬਹੁਤ ਹਾਈ ਰੈਂਕ ਤੇ ਆਫੀਸਰ ਬੈਠੇ ਅੱਜ, ਹੈ, ਵੱਡੇ ਵੱਡੇ ਗਿਆਨੀ, ਵਿਗਿਆਨੀ, ਬ੍ਰਹਮ ਗਿਆਨੀ ਹੈ। ਔਰ ਜਦੋਂ ਹਿਸਟਰੀ ਦੀ ਗੱਲ ਕਰਦੇ ਹੋ, ਤੁਸੀਂ ਜ਼ਿਆਦਾ ਪੜ੍ਹੇ ਹੋ
ਜੀ।
ਪਰ ਇਸ ਗੱਲ ਤੋਂ ਮੈਂ ਵੀ ਜਾਣੂ ਹੈ ਕਿ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਲ ਪਰਛਾਵੇਂ ਬਣ ਕੇ ਖੜ੍ਹੇ ਆ ਨਾ, ਵੱਡੀ ਪਰਸੈਂਟੇਜ ਮਜ਼੍ਹਬੀ ਸਿੱਖਾਂ ਦੀ ਹੈ।
ਜੀ।
ਹੈ ਕਿ ਜਿਹੜੇ ਕਹਿੰਦੇ ਸੀ ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ, ਸਾਨੂੰ ਤੇਰੀ ਓਟ ਤੇ ਤੇਰੀ ਹਾਜ਼ਰੀ ਚਾਹੀਦੀ ਹੈ, ਅਸੀਂ ਤੇਰੇ ਨਾਲ ਰਹਿਣਾ, ਅਸੀਂ ਨਹੀਂ ਛੱਡਣਾ। ਹੈ, ਤੇ ਹੋ ਸਕਦਾ ਇਹਨਾਂ ਕਾਰਨਾਂ ਕਰਕੇ ਵੀ ਉਹ ਜ਼ਮੀਨਾਂ ਤੋਂ ਸੱਖਣੇ ਰਹਿ ਗਏ ਹੋਣ। ਬਾਕੀ ਇਹਦਾ ਡੀਪ ਕਨਸੈਪਟ ਕੀ ਹੈ, ਉਹ ਬਾਅਦ ਦੀ ਗੱਲ ਹੈ।